ਹਵਾ ਵਿੱਚ ਉੱਡਦੀ ਫਿਰਾਂ ਮੈਂ ਹਾਣੀਆਂ, ਮੈਨੂੰ ਪਿਆਰ ਉਡਾਉਂਦਾ ਤੇਰਾ।
ਬਾਹਰਲੀ ਖੇਸ ਵਾਕ ਖਾਣ ਦਾ ਬਣਿਆ ਮੂਡ ਤੇ ਆਈ ਹਾਂ ਚੱਕ ਸ਼ਰੀਫ downtown cafe. Downtown cafe ਆਏ ਤੇ ਦੇਖਿਆ ਬਹੁਤ ਹੀ ਸੋਹਣਾ ਤੇ ਸਾਫ਼ ਸੁਥਰਾ ਸੀ। ਅਜੇ ਨਵਾਂ ਨਵਾਂ ਹੀ ਖੁੱਲ੍ਹਾ ਸੀ ਤੇ ਅੱਜ ਜਿਹੜੀ ਸਕਰੀਨ ਲੱਗੀ ਹੋਈ ਹੈ, ਇਹਨੇ ਤੇ ਵੱਟ ਹੀ ਕੱਢੇ ਹੋਏ ਨੇ, ਇਹਨੇ ਤੇ ਮੇਰਾ ਦਿਲ ਜਿੱਤ ਹੀ ਲਿਆ। ਮਿਸਟਰ ਡੀ ਸਿੰਘ ਜੈਲਦਾਰ ਨੇ ਵੀ ਦਿੱਤਾ ਮੋਸ਼ਨ ਨੂੰ ਵੱਟ ਤੇ ਕਹਿੰਦੇ ਕੀ ਆਰਡਰ ਕਰਾਂ, ਸਮਝ ਨਹੀਂ ਆ ਰਿਹਾ ਸੀ ਕੀ ਖਾਈਏ ਕੀ ਖਾਈਏ। ਤੇ ਬਹੁਤ ਹੀ ਟਾਈਮ ਬਾਅਦ ਅਸੀਂ ਫੇਰ ਆਰਡਰ ਕੀਤਾ ਬਰਗਰ ਤੇ ਪਾਸਤਾ। ਤੁਸੀਂ ਚੈੱਕ ਕਰ ਸਕਦੇ ਹੋ, ਵਾਲਾ ਵਿਊ ਵੀ ਦਿਖਾਈ ਦੇ ਰਿਹਾ। ਮਿੱਤਰਾਂ ਦੀ ਵਾਈਬ ਚੈੱਕ ਕਰੋ, ਮਿੱਤਰਾਂ ਦੀ ਵਾਈਬ। ਤੇ ਆਪਣਾ ਆਰਡਰ ਜੋ ਵੀ ਤੁਸੀਂ ਆਰਡਰ ਕਰਨਾ ਹੈ, ਇੱਥੇ ਡਿਸਪਲੇ ਤੇ ਸਭ ਕੁਝ ਲੱਗਾ ਹੈ, ਤੁਸੀਂ ਆਰਡਰ ਕਰ ਸਕਦੇ ਹੋ, ਪੈਸੇ ਦੇ ਸਕਦੇ ਹੋ ਤੇ ਘਰਾਂ ਨੂੰ ਜਾ ਸਕਦੇ ਹੋ ਖਾ ਪੀ ਕੇ। ਤੇ ਤੁਸੀਂ ਇੱਥੇ ਆ ਕੇ ਬੋਰ ਨਹੀਂ ਹੋ ਸਕਦੇ। ਇੱਥੇ ਖੇਡਣ ਨੂੰ ਕੈਰਮ ਬੋਰਡ ਵੀ ਹੈ ਤੇ ਤੁਸੀਂ ਚੈੱਕ ਕਰ ਸਕਦੇ ਹੋ, ਸਿੱਧੂ ਮੂਸੇਵਾਲਾ ਵੀ ਬਣਿਆ ਹੋਇਆ ਹੈ ਇੱਥੇ ਤੇ ਤੁਸੀਂ ਚੈੱਕ ਕਰ ਸਕਦੇ ਹੋ। ਪੂਲ ਟੇਬਲ ਵੀ ਹੈ, ਇੱਥੇ ਆ ਕੇ ਤੁਸੀਂ ਆਰਡਰ ਕਰੋ ਤੇ ਬਾਅਦ ਵਿੱਚ ਪੂਲ ਟੇਬਲ ਵੀ ਖੇਲ ਸਕਦੇ ਹੋ। ਜੀ ਹਾਂ, ਤੇ ਮੈਂ ਬਰਗਰ ਖਾਂਦੀ ਹੋਈ ਤੁਹਾਨੂੰ ਦਿਖਾਈ ਦੇ ਰਹੀ ਹਾਂ ਨਾ, ਤੇ ਬਹੁਤ ਹੀ ਜ਼ਿਆਦਾ ਫੂਡ ਸਵਾਦ ਲੱਗਾ ਮੈਨੂੰ। ਤੇ ਇਹਨਾਂ ਨੇ ਤੇ ਪਾਸਤਾ ਮਿੰਟੋ ਮਿੰਟ ਖਾ ਲਿਆ, ਮੈਨੂੰ ਥੋੜਾ ਵੀ ਨਹੀਂ ਦਿੱਤਾ, ਨਹੀਂ ਦਿੱਤਾ ਹੀ ਵੈਸੇ। ਤੇ ਨਾਲ ਨਾਲ ਗੁਰਬਾਣੀ ਵੀ ਸੁਣ ਸਕਦੇ ਹੋ ਤੁਸੀਂ। ਖਾਲੀ ਪਲੇਟਾਂ ਖਾਲੀ ਪਲੇਟਾਂ, ਇੰਨੀ ਭੁੱਖ ਪਾਈ ਹੋਈ ਸੀ ਇਹਨਾਂ ਨੇ ਕਿ ਮੇਰਾ ਬਰਗਰ ਹਜੇ ਰਹਿੰਦਾ ਸੀ ਤੇ ਇਹਨਾਂ ਨੇ ਸਾਰਾ ਹੀ ਸਾਰਾ ਫੂਡ ਖਾ ਲਿਆ। ਤੇ ਕਹਿੰਦੇ ਇੱਥੇ ਆਓ, ਤੁਸੀਂ ਜਿਮ ਵੀ ਜਾ ਸਕਦੇ ਹੋ ਤੇ ਬਾਏ ਬਾਏ ਟਾਟਾ, ਆਪਣੀ ਸਿਹਤ ਦਾ ਧਿਆਨ ਵੀ ਰੱਖ ਸਕਦੇ ਹੋ।